ਕਈ ਵਾਰੀ ਨਾ ਆਪਾਂ ਆਪਣੀ ਫੈਮਿਲੀ ਦੇ ਨਾਲ ਫੇਸਬੁੱਕ 'ਤੇ ਵੀਡੀਓ ਦੇਖ ਰਹੇ ਹੁੰਦੇ ਹਾਂ ਅਤੇ ਫੇਸਬੁੱਕ 'ਤੇ ਵੀਡੀਓ ਉਹ ਗੰਦੀਆਂ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ, ਅਤੇ ਇਹਨਾਂ ਗੰਦੀਆਂ ਵੀਡੀਓ ਨੂੰ ਆਪਾਂ ਕਿਵੇਂ ਬੰਦ ਕਰਨਾ, ਵੀਡੀਓ ਨੂੰ ਪੂਰਾ ਦੇਖਿਓ ਤਾਂ ਹੀ ਤੁਹਾਨੂੰ ਪਤਾ ਲੱਗੇਗਾ ਕਿ ਕਿਵੇਂ ਆਪਾਂ ਜਿਹੜੀ ਇਹ ਗੰਦੀਆਂ ਵੀਡੀਓ ਬੰਦ ਕਰ ਸਕਦੇ ਹਾਂ। ਅਤੇ ਮੇਰੇ ਪੇਜ 'ਤੇ ਤੁਸੀਂ ਨਵੇਂ ਹੋ, ਇਸ ਨੂੰ ਫੋਲੋ ਕਰ ਦਿਓ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ। ਤਾਂ ਆਪਾਂ ਚੱਲਦੇ ਹਾਂ।
ਮੋਬਾਇਲ ਦੀ ਸਕਰੀਨ 'ਤੇ ਆਉਣ ਤੋਂ ਬਾਅਦ ਆਪਾਂ ਜਾਵਾਂਗੇ ਫੇਸਬੁੱਕ ਦੇ ਵਿੱਚ। ਇਸ ਤੋਂ ਬਾਅਦ ਆਪਾਂ ਜਾਵਾਂਗੇ ਸੈਟਿੰਗ ਦੇ ਵਿੱਚ। ਸੈਟਿੰਗ ਦੇ ਵਿੱਚ ਜਾਣ ਤੋਂ ਬਾਅਦ, ਠੀਕ ਹੈ, ਆਪਾਂ ਇੱਥੇ ਕੰਟੈਂਟ ਪਹਿਲੇ ਵਾਲੀ ਆਪਸ਼ਨ 'ਤੇ ਕਲਿੱਕ ਕਰ ਦਾਂਗੇ। ਕਲਿੱਕ ਕਰਨ ਤੋਂ ਬਾਅਦ, ਠੀਕ ਹੈ, ਆਪਾਂ ਦੂਜੇ ਵਾਲੀ ਆਪਸ਼ਨ 'ਤੇ ਕਲਿੱਕ ਕਰਾਂਗੇ। ਕਲਿੱਕ ਕਰਨ ਤੋਂ ਬਾਅਦ ਆਪਾਂ ਸ਼ੋ ਲੈਸ ਇਸ 'ਤੇ ਕਲਿੱਕ ਕਰਾਂਗੇ। ਕਲਿੱਕ ਕਰਨ ਤੋਂ ਬਾਅਦ ਸੇਵ ਕਰ ਦੇਵਾਂਗੇ, ਠੀਕ ਹੈ, ਓਕੇ ਕਰ ਦੇਵਾਂਗੇ। ਫਿਰ ਆਪਾਂ ਪਿੱਛੇ ਆਵਾਂਗੇ। ਪਿੱਛੇ ਆਉਣ ਤੋਂ ਬਾਅਦ ਥੋੜ੍ਹਾ ਆਪਾਂ ਥੱਲੇ ਜਾਵਾਂਗੇ, ਠੀਕ ਹੈ, ਬਰਾਊਜ਼ਰ ਦੇ ਵਿੱਚ ਕਲਿੱਕ ਕਰਾਂਗੇ। ਬਰਾਊਜ਼ਰ 'ਤੇ ਕਲਿੱਕ ਕਰਾਂਗੇ। ਕਲਿੱਕ ਕਰਨ ਤੋਂ ਬਾਅਦ, ਠੀਕ ਹੈ, ਕਲੀਅਰ, ਇੱਥੇ ਆਪਾਂ ਕਲੀਅਰ ਕਰ ਦੇਵਾਂਗੇ। ਇਸ ਤੋਂ ਬਾਅਦ ਆਪਾਂ ਪਿੱਛੇ ਆਵਾਂਗੇ।
ਪਿੱਛੇ ਆਉਣ ਤੋਂ ਬਾਅਦ ਆਪਾਂ ਜਾਵਾਂਗੇ ਰੀਲ ਦੇ ਵਿੱਚ। ਰੀਲ ਦੇ ਵਿੱਚ ਆਉਣ ਤੋਂ ਬਾਅਦ ਆਪਣੇ ਸਾਹਮਣੇ ਤਿੰਨ ਡਾਟ ਦਿਖਾਈ ਦੇ ਰਹੇ, ਇਸ 'ਤੇ ਕਲਿੱਕ ਕਰਾਂਗੇ। ਕਲਿੱਕ ਕਰਨ ਤੋਂ ਬਾਅਦ ਇੰਟਰਸਟਿਡ ਅਤੇ ਨਾਟ ਇੰਟਰਸਟਿਡ, ਠੀਕ ਹੈ, ਇਹ ਦਿਖਾਈ ਦੇ ਰਿਹਾ। ਆਪਣੇ ਸਾਹਮਣੇ ਕਈ ਵਾਰੀ ਗੰਦੀਆਂ ਵੀਡੀਓ ਆ ਜਾਂਦੀਆਂ ਨੇ ਅਤੇ ਆਪਾਂ ਨਾਟ ਇੰਟਰਸਟਿਡ ਕਰ ਦੇਵਾਂਗੇ। ਕਰਨ ਨਾਲ ਜਿਹੜੀਆਂ ਗੰਦੀਆਂ ਵੀਡੀਓ ਆਉਣੀਆਂ ਉਹ ਬੰਦ ਹੋ ਜਾਣੀਆਂ ਨੇ, ਠੀਕ ਹੈ। ਜਿਹੜੀ ਵੀਡੀਓ ਆਪਾਂ ਨੂੰ ਚੰਗੀ ਲੱਗੇ ਉਸ ਨੂੰ ਇੰਟਰਸਟਿਡ ਕਰ ਦੇਵਾਂਗੇ, ਠੀਕ ਹੈ। ਇਸ ਤਰ੍ਹਾਂ ਜਿਹੜੀ ਚੰਗੀ ਵੀਡੀਓ ਆਪਣੇ ਫੋਨ 'ਤੇ ਆਉਣੀਆਂ ਸ਼ੁਰੂ ਹੋ ਜਾਣੀਆਂ, ਫੇਸਬੁੱਕ 'ਤੇ ਵੀਡੀਓ ਆਉਣੀਆਂ ਸ਼ੁਰੂ ਹੋ ਜਾਣੀਆਂ ਨੇ ਅਤੇ ਜਿਹੜੀਆਂ ਗੰਦੀਆਂ ਵੀਡੀਓ ਉਹ ਆਉਣੀਆਂ ਬੰਦ ਹੋ ਜਾਣਗੀਆਂ। ਇਹ ਜਾਣਕਾਰੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ? ਅਤੇ ਮੇਰੇ ਪੇਜ 'ਤੇ ਤੁਸੀਂ ਨਵੇਂ ਹੋ, ਇਸ ਨੂੰ ਫੋਲੋ ਕਰ ਦਿਆ ਕਰੋ, ਲਾਈਕ ਕਰ ਦਿਓ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ।